ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੱਲੇ ਚਈਆਂ ਦੇ ਪਿੰਡ ਵਾਟਰ ਸਪਲਾਈ ਵਿਭਾਗ ਦੀ ਇੱਕ ਵੱਡੀ ਅਣਗਹਿਲੀ ਸਾਹਮਣੇ ਆਈ ਹੈ, ਜਿੱਥੇ ਲਗਭਗ 8 ਮਹੀਨਿਆਂ ਤੋਂ ਟੈਂਕੀ ਦੀਆਂ ਪੌੜੀਆਂ ਟੁੱਟ ਕੇ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਉੱਪਰ ਵਾਲੀ ਪੰਜਵੀਂ, ਛੇਵੀਂ ਪੌੜੀ ਜੋ ਆ, ਜੰਗ ਖਾ ਕੇ ਸਰੀਏ ਦੇ ਸਹਾਰੇ ਹਵਾ ਦੇ ਵਿੱਚ ਲਟਕਦੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹੈਰਾਨ ਕਰ ਦੇਣ ਵਾਲੀ ਗੱਲ ਤਾਂ ਇਹ ਹੈ ਕਿ ਨੇੜੇ ਹੀ ਇੱਕ ਪਾਰਕ ਹੈ ਅਤੇ ਇੱਕ ਬੱਚਿਆਂ ਦਾ ਮਿਡਲ ਸਰਕਾਰੀ ਸਕੂਲ ਵੀ ਹੈ ਅਤੇ ਨੇੜੇ ਰਿਹਾਇਸ਼ ਦੇ ਇਲਾਕੇ ਵੀ, ਯਾਨੀ ਕਦੀ ਵੀ ਕੋਈ ਨੁਕਸਾਨ ਜਿਹੜਾ ਆ ਦੀ ਜਿਹੜੀ ਘਟਨਾ ਇੱਥੇ ਵਾਪਰ ਸਕਦੀ ਆ। ਪਰ ਵਿਭਾਗ ਨੂੰ ਬਾਰ-ਬਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ 8 ਮਹੀਨੇ ਤੋਂ ਅਜੇ ਤੱਕ ਐਸਟੀਮੇਟ ਤੱਕ ਨਹੀਂ ਬਣਾਇਆ ਗਿਆ। ਫਿਰ ਜਦੋਂ ਇੱਕ ਪੌੜੀ ਟੁੱਟ ਕੇ ਥੱਲੇ ਡਿੱਗੀ ਤਾਂ ਪਿੰਡ ਵਾਸੀਆਂ ਵੱਲੋਂ ਪੱਤਰਕਾਰਾਂ ਨੂੰ ਬੁਲਾਇਆ ਗਿਆ ਅਤੇ ਜਦੋਂ ਪੱਤਰਕਾਰਾਂ ਨੇ ਉੱਥੇ ਪਹੁੰਚੇ ਤਾਂ ਕਮਰਿਆਂ ਨੂੰ ਤਾਲੇ ਲੱਗੇ ਹੋਏ ਸਨ ਅਤੇ ਡਿਊਟੀ ਟਾਈਮ ਹੋਣ ਦੇ ਬਾਵਜੂਦ ਵੀ ਕੋਈ ਕਰਮਚਾਰੀ ਉੱਥੇ ਮੌਜੂਦ ਨਹੀਂ ਸੀ।
ਹਾਂ ਜੀ, ਇਹ ਜਿਹੜੀ ਵਾਟਰ ਸਪਲਾਈ ਹੈਗੀ ਹੈ, ਇਹ ਇੱਕ ਦੋ ਵਾਰੀ ਅਸੀਂ ਸ਼ਿਕਾਇਤ ਵੀ ਇਹਦੀ ਕਰ ਚੁੱਕੇ ਹਾਂ ਅਫਸਰਾਂ ਨੂੰ। ਉਹਨਾਂ ਨੇ ਕੋਈ ਇਸ ਗੱਲ ਦਾ ਖਿਆਲ ਨਹੀਂ ਦਿੱਤਾ, ਨਾ ਧਿਆਨ ਦਿੱਤਾ ਇਸ ਪਾਸੇ ਵੱਲ। ਪਰ ਤੁਸੀਂ ਵੇਖ ਲਿਆ ਹੈਗਾ, ਡਿੱਗੀ, ਪੌੜੀ ਡਿੱਗੀ ਹੈ। ਤੇ ਇਹ ਜਿਹੜੇ ਦੂਜਾ ਮੁਲਾਜ਼ਮ ਹੈ, ਅਣਗਹਿਲੀ ਨਾਲ ਕੰਮ ਕਰਦੇ ਆ। ਵਾਟਰ ਸਪਲਾਈ ਓਵਰ ਮਤਲਬ ਚੱਲਦੀ ਰਹਿੰਦੀ ਹੈ ਤੇ ਪਾਣੀ ਖਲੋ ਖਲੋ ਕੇ ਤੇ ਪੌੜੀ ਦੇ ਪੈਰ ਬਹਿ ਗਏ, ਜਿਸ ਕਰਕੇ ਪੌੜੀ ਡਿੱਗ ਗਈ ਹੈ। ਤੇ ਟੈਂਕੀ ਮੰਨ ਲਓ ਜਿਹੜਾ ਹੁਣ ਡਿੱਗਣ ਦਾ ਮਤਲਬ ਖਤਰਾ ਹੈ। ਇਸ ਕਰਕੇ ਤੁਸੀਂ ਵੇਖਿਆ ਸਾਡਾ ਲਾਗੇ ਪਲਾਟ ਹੈ, ਮਕਾਨ ਪਾਉਣਾ ਤੇ ਪ੍ਰਸ਼ਾਸਨ ਬੇਨਤੀ ਇੱਕ ਪਾਸੇ ਧਿਆਨ ਦਿੱਤਾ ਜਾਵੇ, ਇਹਦਾ ਯੋਗ ਹੱਲ ਕੀਤਾ ਜਾਵੇ। ਇੱਥੇ ਦੋ ਮੁਲਾਜ਼ਮ ਹੈਗੇ ਆ ਤੇ ਉਹ ਕਦੀ ਵੇਖੇ ਨਹੀਂ ਅਸੀਂ ਤੇ ਆਏ। ਜਿਹੜਾ ਆਰਜੀ ਹੈ, ਉਹ ਆਰਜੀ ਤੌਰ ਤੇ ਆਉਂਦਾ, ਪਾਣੀ ਚਲਾ ਕੇ ਚਲੇ ਜਾਂਦਾ ਤੇ ਓਵਰਫਲੋ ਜਿਹੜੀ ਉਹ ਚੱਲਦੀ ਰਹਿੰਦੀ ਹੈ ਤੇ ਓਵਰਫਲੋ ਚਲਾ ਚੱਲ ਕੇ ਤੇ ਉਹ ਜਿਹੜੀ ਟੈਂਕੀ ਹੈ ਤੇ ਪੌੜੀਆਂ ਬਹਿਣ ਕਰਕੇ ਟੈਂਕੀ ਡਿੱਗ ਗਈ ਥੱਲੇ। ਸਕੂਲ ਵੱਲ ਵੀ ਹੁਣ ਬੱਚਿਆਂ ਦਾ ਨੁਕਸਾਨ ਹੋ ਸਕਦਾ, ਸਾਡੇ ਪਲਾਟ ਵੱਲ ਵੀ ਹੋ ਸਕਦਾ, ਇੱਧਰ ਸੜਕ ਚੱਲਦੀ ਉੱਧਰ ਵੀ ਹੋ ਸਕਦਾ। ਇਹਦਾ ਤੇ ਨੁਕਸਾਨ ਹੀ ਨੁਕਸਾਨ ਹਰ ਪਾਸੇ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਦੇ ਵੱਲ ਧਿਆਨ ਦਿੱਤਾ ਜਾਏ, ਇਹਦਾ ਕੋਈ ਹੱਲ ਕੀਤਾ ਜਾਏ, ਮਤਲਬ ਪੱਕਾ ਕੋਈ ਰਿਪੇਅਰ ਕਰਾਉਣੀ ਹੈ, ਕੀ ਕਰਨਾ ਇਹਨੂੰ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਸਾਡੀ ਬੇਨਤੀ ਇਸ ਵੱਲ ਕਿ ਪ੍ਰਸ਼ਾਸਨ ਨੂੰ ਇਸ ਵੱਲ ਖਿਆਲ ਦੇਣਾ ਚਾਹੀਦਾ ਕਿ ਇਹ ਅਣਗਹਿਲੀ ਨਾ ਹੋਵੇ। ਤੇ ਖਾਸ ਕਰਕੇ ਜਿਹੜੀ ਓਵਰਫਲੋ ਜਿਹੜੀ ਚੱਲਦੀ, ਇੱਕ ਪਾਸੇ ਸਰਕਾਰ ਕਹਿੰਦੀ ਵੀ ਪਾਣੀ ਦੀ ਬੂੰਦ ਬੂੰਦ ਬਚਾਓ, ਆਪਣੀ ਵਾਟਰ ਸਪਲਾਈ ਉਹ ਬੇਹੱਦ ਚੱਲਦੀ ਰਹਿੰਦੀ ਹੈ, ਜਿਹਦੀ ਅਸੀਂ ਐਸਡੀਓ ਨੂੰ ਇੱਕ ਦੋ ਵਾਰੀ ਮੂਵੀ ਵੀ ਗਈ ਆ। ਇਸ ਕਰਕੇ ਸਾਡੀ ਬੇਨਤੀ ਹੈ ਜੀ।
ਮੈਂ ਯੁੱਧਵੀਰ ਸਿੰਘ, ਰਾਸ਼ਟਰਪਤੀ ਦੁਆਰਾ ਸ਼ੌਰਿਆ ਚੱਕਰ ਨਾਲ ਸਨਮਾਨਿਤ ਪਿੰਡ ਹੱਲੇ ਦਾ ਵਸਨੀਕ ਹਾਂ। ਮੈਂ ਲੰਘ ਰਿਹਾ ਸੀ ਤੇ ਖੜੱਪ ਕਰਕੇ ਆਵਾਜ਼ ਆਈ ਕਿ ਡਿੱਗਣ ਦੀ। ਉਹ ਦੇਖਿਆ ਵੀ ਇਹ ਜਿਹੜੀ ਟੈਂਕੀ ਗੌਰਮੈਂਟ ਨੇ ਬਣਾਈ ਦੀ ਹੈ ਸਾਡੇ ਪਿੰਡ ਹੱਲੇ ਚਾਈਏ ਦੇ ਇਲਾਵਾ 14-15 ਪਿੰਡਾਂ 'ਚ ਇੱਥੋਂ ਪਾਣੀ ਵੀ ਜਾਂਦਾ ਹੈ।
ਉਹ ਪੌੜੀ ਜਿਹੜੀ ਉਹ ਡਿੱਗੀ ਆ, ਪਹਿਲਾਂ ਵੀ ਡਿੱਗ ਚੁੱਕੀ, ਅੱਜ ਫੇਰ ਡਿੱਗੀ ਆ ਤੇ ਅੱਗੇ ਵੀ ਡਿੱਗਣ ਵਾਲੀ ਆ। ਇਹ ਕਿਸੇ ਵੇਲੇ ਵੀ, ਲਾਗੇ ਸਕੂਲ ਹੈ, ਮਿਡਲ ਸਕੂਲ ਹੈ, ਕਿਸੇ ਬੱਚੇ ਦੇ ਉੱਤੇ ਪੈ ਸਕਦੀ ਆ ਜਾਂ ਟੈਂਕੀ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਤੇ ਪੈ ਸਕਦੀ ਆ, ਜਾਂ ਲਾਗੇ ਛਾਗੇ ਜਿਹੜਾ ਕੋਈ ਫਿਰਦਾ ਤੁਰਦਾ ਹੈ, ਸੈਰ ਵੀ ਇੱਥੇ ਕਰਨ ਆਉਂਦੇ ਆ ਪਿੰਡ ਦੇ ਲੋਕੀ, ਬਾਈ ਚਾਂਸ ਕਿਸੇ ਦਾ ਸੈਰ ਕਰਦੇ ਉੱਤੇ ਮਤਲਬ ਉਹਦੀ ਤਾਂ ਮੌਕੇ ਤੇ ਡੈਥ ਹੋ ਸਕਦੀ ਆ। ਸੋ ਮੈਂ ਪ੍ਰਸ਼ਾਸਨ ਅੱਗੇ ਤੇ ਇਸ ਵਿਭਾਗ ਅੱਗੇ ਬੇਨਤੀ ਕਰਨਾ ਕਿ ਜਲਦੀ ਤੋਂ ਜਲਦੀ ਇਸ ਟੈਂਕੀ ਦੀ ਰਿਪੇਅਰ ਕੀਤੀ ਜਾਏ। ਜਿਹੜੀ ਪੌੜੀ ਆ ਉਹਨੂੰ ਜਾਂ ਤੇ ਆਪਣੇ ਹਿਸਾਬ ਨਾਲ ਉਤਾਰ ਲਿਆ ਜਾਏ ਜਾਂ ਇਹਨੂੰ ਰਿਪੇਅਰ ਕਰਕੇ ਠੀਕ ਕੀਤਾ ਜਾਏ ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਜਲਦੀ ਤੋਂ ਜਲਦੀ ਜਲਦੀ ਇਹ ਮਹਿਕਮਾ ਜਿਹੜਾ ਹੈਗਾ ਵਾ ਵਾਟਰ ਸਪਲਾਈ ਵਾਲਾ, ਉਹਨਾਂ ਦੀ ਡਿਊਟੀ ਬਣਦੀ ਆ ਕਿ ਉਹ ਰਿਪੋਰਟ ਆਪਣੇ ਸੀਨੀਅਰ ਅਫਸਰ ਨੂੰ ਕਰਨ ਤਾਂ ਕਿ ਇਹਦੀ ਰਿਪੇਅਰ ਕੀਤੀ ਜਾਏ। ਤੇ ਓਵਰਆਲ ਜਿਹੜੀ ਗਵਰਨਮੈਂਟ ਆ ਉਹਨਾਂ ਦੀ ਰਿਸਪੌਂਸਿਬਿਲਟੀ ਆ, ਪ੍ਰਸ਼ਾਸਨ ਦੀ ਰਿਸਪੌਂਸਿਬਿਲਟੀ ਆ ਕਿ ਜਾਨ ਔਰ ਮਾਲ ਦੀ ਰਾਖੀ ਕਰਨੀ। ਔਰ ਕਿਰਪਾ ਕਰਕੇ ਇਹ ਪਿੰਡ ਹੱਲੇ ਦੀ ਟੈਂਕੀ ਜਿਹੜੀ ਆ, ਕਾਫੀ ਚਿਰ ਤੋਂ ਬਣੀ ਦੀ ਆ, ਬੜਾ ਸੌਖਾ ਲੋਕਾਂ ਨੂੰ ਪਾਣੀ ਜਾਂਦਾ ਹੈ, 14-15 ਪਿੰਡਾਂ 'ਚ ਜਾਂਦਾ ਇੱਥੋਂ, ਪਰ ਉਹ ਕਿਸੇ ਵੇਲੇ ਵੀ ਘਟਨਾ ਹੋ ਸਕਦੀ ਆ ਜਿਹਦੇ ਵਿੱਚ ਬਾਅਦ ਚ ਪਛਤਾਣਾ ਪੈਂਦਾ। ਅਸੀਂ ਪਹਿਲਾਂ ਹੀ ਸਰਕਾਰ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ ਤੇ ਇਸ ਵਿਭਾਗ ਨੂੰ ਸੁਚੇਤ ਕਰਨੇ ਆ ਕਿ ਕਿਸੇ ਦਾ ਨੁਕਸਾਨ ਹੋਣ ਤੋਂ ਪਹਿਲੇ ਪਹਿਲੇ ਇਹਦੀ ਰਿਪੇਅਰ ਕੀਤੀ ਜਾਏ। ਬਹੁਤ ਬਹੁਤ ਧੰਨਵਾਦ।